ਮਾਰਚ ਨੂੰ ਇੱਕ ਸਾਡੀ ਵੱਡੀ ਤਿਆਰੀ ਆ, ਹਜ਼ਾਰਾਂ ਟਰੈਕਟਰ ਟਰਾਲੀਆਂ ਜਿਹੜੀਆਂ ਇੱਥੇ ਸਾਡੀਆਂ ਪਹੁੰਚ ਜਾਣਗੀਆਂ। ਇੱਕ ਮਸਲਾ ਜਿਹੜਾ ਪੰਜਾਬ ਸਰਕਾਰ ਨੇ ਅੱਜ ਵਿਧਾਨ ਸਭਾ 'ਚ ਸਾਡਾ ਉਹ ਸਾਡਾ ਹੱਲ ਕੀਤਾ। ਬਾਕੀ ਦੋ ਸਾਲ ਪਹਿਲਾਂ ਉੱਨੀ ਦਸੰਬਰ ਵੀਹ ਸੌ ਤੇਈ ਨੂੰ ਮੁੱਖ ਮੰਤਰੀ ਪੰਜਾਬ ਦੇ ਨਾਲ ਇੱਕ ਸਾਡਾ ਲਿਖਤੀ ਸਮਝੌਤਾ ਹੋਇਆ ਸੀ, ਜਿਹਦੇ 'ਚ ਬਾਰਾਂ ਮੰਗਾਂ ਸੀ। ਉਹ ਅਜੇ ਤੱਕ ਇੱਕ ਵੀ ਮੰਗ ਇਹਨਾਂ ਨੇ ਦੋ ਸਾਲ ਤੋਂ ਉੱਪਰ ਸਮਾਂ ਹੋ ਗਿਆ ਲਾਗੂ ਨਹੀਂ ਕੀਤੀ। ਉਹ ਅਸੀਂ ਬਾਰਾਂ ਮੰਗਾਂ ਵੀ ਤੁਹਾਨੂੰ ਦੱਸ ਦੇਵਾਂਗੇ ਤੇ ਉਹ ਅਸੀਂ ਦੁਬਾਰਾ ਸਰਕਾਰ ਨੂੰ ਭੇਜ ਵੀ ਦਿੱਤੀਆਂ ਵੀ ਫੌਰੀ ਤੌਰ ਤੇ ਲਾਗੂ ਕਰੋ, ਨਹੀਂ ਤਾਂ ਸਾਡੀ ਪਰ ਪੂਰੀ ਤਿਆਰੀ ਆ, ਅਸੀਂ ਪੰਜ ਮਾਰਚ ਨੂੰ ਪ- ਪੂਰੀ ਤਰ੍ਹਾਂ ਅਸੀਂ ਤਿਆਰੀ ਦੇ ਨਾਲ ਲੰਮੇ ਮੋਰਚੇ ਦੇ ਤਹਿਤ ਅਸੀਂ ਇੱਥੇ ਚੰਡੀਗੜ੍ਹ ਵਿੱਚ ਪ੍ਰਵੇਸ਼ ਕਰਾਂਗੇ। ਰੁਲਦੂ ਸਿੰਘ।
ਮੇਰਾ ਖਿਆਲ ਹੈ ਵੀ ਇੱਕ ਮਸਲਾ ਤਾਂ ਸਾਡਾ ਪੰਜਾਬ ਦੇ ਸੰਘਰਸ਼ ਨਾਲ, ਪੰਜਾਬ ਦੇ ਜਿਹੜੇ ਕਿਸਾਨ ਲੜਨ ਲੋਕ ਨੇ, ਉਹ ਸਰਕਾਰ ਨੇ ਇੱਕ ਤਰ੍ਹਾਂ ਦਾ ਮਸਲਾ ਸਾਡਾ ਹੱਲ ਹੋ ਗਿਆ। ਪਰ ਜਿਵੇਂ ਰਵਿੰਦਰ ਨੇ ਗੱਲ ਕਹੀ ਹੈ, ਅਸੀਂ ਦੂਜੀਆਂ ਸਟੇਟ ਸਰਕਾਰਾਂ ਨੂੰ ਕਹਿੰਦੇ ਹਾਂ, ਖਾਸ ਕਰਕੇ ਜਿਹੜੀਆਂ ਵਿਰੋਧੀ ਨੇ ਮਤਲਬ ਸਰਕਾਰਾਂ, ਉਹ ਜਿਵੇਂ ਪੰਜਾਬ ਸਰਕਾਰ ਨੇ ਕਦਮ ਚੁੱਕਿਆ, ਉਹਨਾਂ ਨੂੰ ਕਦਮ ਚੁੱਕਣਾ ਚਾਹੀਦਾ ਅਤੇ ਗਾਹਾਂ ਸੈਂਟਰ ਸਰਕਾਰ 'ਤੇ ਅਗਲੇ ਸੰਘਰਸ਼ ਅਸੀਂ ਦਬਾਅ ਦਬਾਅ ਪਾਵਾਂਗੇ ਵੀ ਇਹਨੂੰ ਜਮਾਂ ਖਾਰਜ ਕੀਤਾ ਜਾਵੇ। ਸਾਡੀ ਪੰਜ ਤਰੀਕ ਦੀ ਪੱਕੀ ਤਿਆਰੀ ਹੈ। ਸਾਡੇ ਵਰਕਰ, ਸਾਡੇ ਆਗੂ ਪਿੰਡਾਂ ਦੇ ਵਿੱਚ ਮੀਟਿੰਗਾਂ ਕਰਾਉਂਦੇ ਨੇ, ਵੱਡੀ ਪੱਧਰ 'ਤੇ ਤਿਆਰੀ ਕਰਕੇ ਆਵਾਂਗੇ, ਪੂਰਾ ਪ੍ਰਬੰਧ ਲੈ ਕੇ ਆਵਾਂਗੇ। ਜਿਹੜੀਆਂ ਰਹਿੰਦੀਆਂ ਮੰਗਾਂ ਪੰਜਾਬ ਸਰਕਾਰ ਨਾਲ ਉਹ ਮੰਨ ਜਾਂਦੀ ਹੈ, ਫਿਰ ਪੰਜ ਤਰੀਕ ਤੋਂ ਬਾਅਦ ਸੋਚ ਸਕਦੇ ਹਾਂ ਵੀ ਗਾਹਾਂ ਕੀ ਕਰਨਾ, ਪਰ ਕੇਰਾਂ ਲੰਮਾ ਧਰਨਾ ਚੱਲੂਗਾ ਸਾਡਾ।
ਚਲੋ ਬੂਟਾ ਸਿੰਘ ਬੂਟੀ।
ਕਰਦੇ ਕੋਈ
ਦੇਖੋ, ਜਿਹੜਾ ਕੌਮੀ ਖੇਤੀ ਨੀਤੀ ਦਾ ਖਰੜਾ ਹੈ, ਪੰਜਾਬ ਸਰਕਾਰ ਨੇ ਜਿਹੜਾ ਰੱਦ ਕੀਤਾ, ਉਹਨੂੰ ਅਸੀਂ ਜਥੇਬੰਦ ਜਿਹੜਾ ਸੰਯੁਕਤ ਮੋਰਚੇ ਦੀ ਪ੍ਰਾਪਤੀ ਗਿਣਦੇ ਹਾਂ। ਦੂਸਰੀ ਗੱਲ ਇਹ ਹੈ ਕਿ ਜੇ ਬਹੁ ਗਿਣਤੀ ਸਟੇਟਾਂ ਦੇ ਵਿੱਚੋਂ ਇਹ ਮਤਾ ਰੱਦ ਨਹੀਂ ਹੁੰਦਾ, ਪਾਸ ਕਰਾ ਕੇ ਐਕਟ ਬਣ ਜਾਂਦਾ, ਅਸੀਂ ਇਹਦੇ 'ਤੇ ਪੂਰੇ ਜ਼ੋਰ ਸ਼ੋਰ ਨਾਲ ਫਿਰ ਸਟੇਟਾਂ ਤੋਂ ਬਾਅਦ ਫਿਰ ਕੇਂਦਰ ਸਰਕਾਰ ਦੇ ਵਿਰੁੱਧ ਉਹ ਐਕਟ ਰੱਦ ਕਰਾਉਣ ਦੇ ਲਈ ਜਿਹੜਾ ਬਣਾਉਣਗੇ ਇਹਦੇ ਖਿਲਾਫ ਇਹ ਲੰਬੀ ਲੜਾਈ ਲਈ ਅਸੀਂ ਤਿਆਰੀ ਕਰ ਰਹੇ ਹਾਂ। ਜਿਵੇਂ ਪਹਿਲਾਂ ਮਤਲਬ ਦਿੱਲੀ ਜਾਣ ਤੋਂ ਪਹਿਲਾਂ ਤਿਆਰੀ ਕੀਤੀ ਸੀ, ਹੁਣ ਉਸ ਕਿਸਮ ਦੀ ਤਿਆਰੀ ਹੈ ਜਿਹੜੀ ਅਸੀਂ ਵਿੱਢ ਰਹੇ ਹਾਂ। ਸਾਨੂੰ ਪਤਾ ਹੈ ਕਿ ਕਾਫੀ ਸਟੇਟਾਂ ਦੇ ਵਿੱਚੋਂ ਜਿਹਨੂੰ ਡਬਲ ਇੰਜਣ ਸਰਕਾਰਾਂ ਕਹਿੰਦੇ ਨੇ, ਉਹ ਇਹ ਮਤੇ ਨੂੰ ਨਹੀਂ ਰੱਦ ਕਰਨਗੀਆਂ। ਉਹ ਰੱਦ ਕਰਾਉਣ ਲਈ ਸੈਂਟਰ 'ਤੇ ਸਾਨੂੰ ਦਬਾਅ ਪਾਉਣਾ ਪੈਣਾ।
ਭੰਗੂ ਸਾਹਿਬ।
ਭੰਗੂ ਸਾਹਿਬ।
ਚਲੋ ਕੋਈ ਨਹੀਂ ਸਾਥੀਓ, ਵੈਸੇ ਬਹੁਤ ਜ਼ਿਆਦਾ ਗੱਲ ਤਾਂ ਆ ਚੁੱਕੀ ਹੈ। ਮੈਂ ਇਸ ਦੇ ਵਿੱਚ ਦੋ ਗੱਲਾਂ ਐਡ ਕਰਨੀਆਂ ਵੀ ਪੰਜਾਬ ਸਰਕਾਰ ਇਸ ਦਾ ਬਹੁਤਾ ਕ੍ਰੈਡਿਟ ਨਾ ਲਵੇ, ਵੀ ਇਹ ਨਹੀਂ ਵੀ ਪੰਜਾਬ ਸਰਕਾਰ ਨੂੰ ਅਸੀਂ ਬੇਲ ਆਊਟ ਕਰ ਦੇਣਾ, ਉਸਨੇ ਮੰਡੀ ਜਿਹੜਾ ਖਰੜਾ ਰੱਦ ਕਰ ਦਿੱਤਾ। ਇਹ ਬੜਾ ਵੱਡਾ ਪ੍ਰੈਸ਼ਰ ਸੀ ਐਸਕੇਐਮ ਦਾ, ਬੜੀ ਦੇਰ ਤੋਂ ਚੱਲ ਰਿਹਾ ਜੀ, ਮੈਂ ਸਾਥੀਆਂ ਨੂੰ ਦੱਸਿਆ। ਨੰਬਰ ਦੋ, ਕਰਜ਼ੇ ਦਾ ਸਵਾਲ ਉਹ ਬਹੁਤ ਵੱਡਾ ਹੈ। ਪੰਜਾਬ ਦਾ ਕਿਸਾਨ ਸਭ ਤੋਂ ਵੱਧ ਕਰਜ਼ੇ ਹੀ ਹੈ ਔਰ ਪੰਜਾਬ ਸਰਕਾਰ ਇਸ ਬਾਰੇ ਕੁਝ ਨਹੀਂ ਕਰ ਰਹੀ। ਨੰਬਰ ਤਿੰਨ, ਪਾਣੀਆਂ ਦਾ ਮੁੱਦਾ ਬੜਾ ਅਹਿਮ ਹੈ। ਪਾਣੀ ਨਾ ਖੇਤਾਂ ਲਈ ਹੈ ਨਾ ਪੀਣ ਲਈ ਹੈ। ਬੜੀ ਦੇਰ ਦੀ ਅਸੀਂ ਇਸ ਮਸਲੇ ਨੂੰ ਉਠਾ ਰਹੇ ਹਾਂ, ਪਰ ਸਰਕਾਰ ਤਾਂ ਆਪਣੇ ਕੰਨ ਬੋਲੇ ਕਰਕੇ ਬੈਠੀ ਹੈ। ਸੋ ਇਹ ਮੁੱਦੇ ਬੜੇ ਪੈਂਡਿੰਗ ਨੇ, ਸਰਕਾਰ ਨਾਲ ਪਏ ਹੈ। ਇਹ ਪੰਜਾਬ ਸਰਕਾਰ ਨੂੰ ਸੂਨਰ ਔਰ ਲੇਟਰ ਇਸ ਤਰ੍ਹਾਂ ਬੈਂਕਾਂ ਦਾ ਕਰਜ਼ਾ ਵਨ ਟਾਈਮ ਸੈਟਲਮੈਂਟ ਸਕੀਮ ਹੈ। ਤੁਸੀਂ ਕਾਰਪੋਰੇਟਸ ਦਾ ਕਰਦੇ ਹੋ, ਪਰ ਕਿਸਾਨਾਂ ਲਈ ਕੋਈ ਵਨ ਟਾਈਮ ਸੈਟਲਮੈਂਟ ਸਕੀਮ ਨਹੀਂ ਹੈ। ਇਸ ਕਿਸਮ ਦੇ ਜਿਹੜੇ ਬੜੇ ਗੰਭੀਰ ਜਿਹੜੇ ਕਿਸਾਨੀ ਨਾਲ ਸੰਬੰਧਿਤ ਮੁੱਦੇ ਪਏ ਆ ਪੰਜਾਬ ਸਰਕਾਰ ਦੇ, ਉਹ ਅਸੀਂ ਉਠਾ ਰਹੇ ਹਾਂ। ਪੰਜ ਮਾਰਚ ਨੂੰ ਤਾਂ ਹੀ ਵੱਡਾ ਜਿਹੜਾ ਪ੍ਰੋਗਰਾਮ ਹੈ ਸਾਰੇ ਦੇਸ਼ ਦੀ ਰਾਜਧਾਨੀ 'ਚ, ਪੰਜਾਬ 'ਚ ਵੀ ਹੋ ਰਿਹਾ। ਇਹਨਾਂ ਮੁੱਦਿਆਂ 'ਤੇ ਪੰਜਾਬ ਸਰਕਾਰ ਦੇ ਖਿਲਾਫ ਔਰ ਕੇਂਦਰ ਦੇ ਖਿਲਾਫ ਲੜਾਈ ਜਿਹੜੀ ਜਾਰੀ ਰਹੇਗੀ।
ਹਾਂਜੀ।
ਦੋ ਦੋ ਗੱਲਾਂ ਹੋਰ ਐਡ ਕਰਨੀਆਂ। ਇੱਕ ਤਾਂ ਦੋਸਤੋ, ਪੰਜ ਮਾਰਚ ਨੂੰ ਜਿਹੜਾ ਅਸੀਂ ਆ ਰਹੇ ਹਾਂ, ਬਾਰਾਂ ਨਹੀਂ, ਸਾਡੀਆਂ ਲਗਭਗ ਅਠਾਰਾਂ ਦੇ ਕਰੀਬ ਜਿਹੜੀਆਂ ਉੱਨੀ ਦਸੰਬਰ ਦੋ ਹਜ਼ਾਰ ਤੇਈ ਦੀ ਮੀਟਿੰਗ 'ਚ ਜਿਹੜੀਆਂ ਮੰਗਾਂ ਐਗਰੀਡ ਸੀ, ਉਹ ਆਲਰੇਡੀ ਮੈਮੋਰੈਂਡਮ ਦਾ ਫਿਰ ਹਿੱਸਾ ਬਣਾਈਆਂ। ਇੱਕ ਤਾਂ ਅਸੀਂ ਪੰਜਾਬ ਸਰਕਾਰ ਤੋਂ ਇਹ ਮੰਗ ਕਰ ਰਹੇ ਹਾਂ ਕਿ ਛੇ ਫਸਲਾਂ ਬਾਸਮਤੀ, ਮੱਕੀ, ਮੂੰਗੀ, ਆਲੂ, ਮਟਰ ਤੇ ਗੋਭੀ, ਇਹਦਾ ਐਮ ਐਸ ਪੀ ਤੇ ਖਰੀਦ ਦੀ ਗਰੰਟੀ ਕਰੇ ਪੰਜਾਬ ਸਰਕਾਰ।
ਆਲੂ,
ਪੰਜਾਬ ਨੂੰ ਇਸ ਸਮੇਂ ਫਸਲੀ ਵਿਭਿੰਨਤਾ ਦੀ ਬਹੁਤ ਜ਼ਿਆਦਾ ਲੋੜ ਹੈ। ਔਰ ਇਸ ਮਾਮਲੇ 'ਚ ਨਾਲੋਂ ਨਾਲ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਸਰਕਾਰ ਇਹ ਸਪਸ਼ਟ ਕਰੇ ਕਿ ਕਣਕ ਦੇ ਚੁਕਾਈ ਤੇ ਉਹਦੀ ਖਰੀਦ ਦਾ ਬੰਦੋਬਸਤ ਕਿਸ ਤਰ੍ਹਾਂ ਦਾ ਯਕੀਨੀ ਬਣੂਗਾ ਜਾਂ ਨਹੀਂ ਬਣੂਗਾ। ਝੋਨੇ ਵੇਲੇ ਸਾਨੂੰ ਬਹੁਤ ਮਾਰ ਪਈ ਹੈ, ਕਾਟ ਲੱਗੀ ਹੈ ਔਰ ਉਸ ਕਾਟ ਦੀ ਭਰਪਾਈ ਦਾ ਸਵਾਲ ਵੀ ਸਾਹਮਣੇ ਹੈ। ਨਾਲੋਂ ਨਾਲ ਅਗਲੀ ਵਾਰੀ ਝੋਨੇ ਦੀ ਕਿਹੜੀਆਂ ਕਿਸਮਾਂ ਅਸੀਂ ਬੀਜੀਏ, ਇਹ ਵੀ ਪਹਿਲਾਂ ਹੀ ਨੋਟੀਫਾਈ ਕਰੇ ਤਾਂ ਜੋ ਮਗਰੋਂ ਸਾਡੀ ਮੰਡੀਆਂ 'ਚ ਖੱਜਲ ਖੁਆਰੀ ਹੈ ਜਿਹੜੀ ਉਹ ਨਾ ਹੋਵੇ। ਇਸ ਦੇ ਇਲਾਵਾ ਕਰਜ਼ੇ ਦਾ ਸਵਾਲ ਹੈ। ਕਰਜ਼ਾ ਨਿਬੇੜੂ ਕਾਨੂੰਨ, ਕਰਜ਼ਾ ਜਿਹੜੇ ਕਿਸਾਨ ਮਜ਼ਦੂਰ ਦੇਣੋਂ ਅਸਮਰੱਥ ਹੋ ਗਏ, ਉਸ ਮਾਮਲੇ 'ਚ ਕਰਜ਼ਾ ਨਿਬੇੜੂ ਕਾਨੂੰਨ ਕੇਂਦਰ ਸਰਕਾਰ ਤੋਂ ਵੀ ਮੰਗਦੇ ਹਾਂ ਅਸੀਂ ਤੇ ਪੰਜਾਬ ਸਰਕਾਰ ਤੋਂ ਵੀ ਮੰਗਦੇ ਹਾਂ। ਇਸ ਮਾਮਲੇ 'ਚ ਪੰਜਾਬ ਸਰਕਾਰ ਨੇ ਕੋਆਪਰੇਟਿਵ ਅਦਾਰਿਆਂ 'ਚ, ਚਾਹੇ ਉਹ ਲੈਂਡ ਮਾਰਗੇਜ ਬੈਂਕ ਹੈ, ਚਾਹੇ ਕਾਰਪੋਰੇਟ ਬੈਂਕ ਹੈ, ਇਹਨਾਂ 'ਚ one time settlement scheme commercial ਬੈਂਕਾਂ ਦੀ ਤਰ੍ਹਾਂ ਨਬਾਰਡ ਨਾਲ ਸਲਾਹ ਕਰਕੇ ਦੇਣ ਦੀ ਸਿਧਾਂਤਕ ਪ੍ਰਵਾਨਗੀ ਉੱਨੀ ਦਸੰਬਰ ਦੋ ਹਜ਼ਾਰ ਤੇਈ ਦੀ ਮੀਟਿੰਗ ਨੂੰ ਕੀਤੀ ਸੀ, ਪਰ ਅੱਜ ਲਗਭਗ ਸਵਾ ਸਾਲ ਹੋ ਗਿਆ, ਇਸ ਮਾਮਲੇ 'ਚ ਇੱਕ ਕਦਮ ਅੱਗੇ ਨਹੀਂ ਪੁੱਟਿਆ ਗਿਆ। ਸਹਿਕਾਰੀ ਸਭਾਵਾਂ 'ਚ ਨਵੇਂ ਖਾਤੇ ਖੋਲ੍ਹਣ ਦਾ ਮਾਮਲਾ ਮੰਨਿਆ ਸੀ ਪੰਜਾਬ ਸਰਕਾਰ ਨੇ, ਇੱਕ ਜਨਵਰੀ ਦੋ ਹਜ਼ਾਰ ਚੌਵੀ ਤੋਂ ਖੋਲ੍ਹਣੇ ਸੀ, ਬਿਲਕੁਲ ਚੁੱਪ ਕਰਕੇ ਬੈਠੇ ਨੇ। ਇਸੇ ਤਰ੍ਹਾਂ ਅਵਾਰਾ ਡੰਗਰਾਂ ਤੋਂ ਜਾਂ ਸਾਡੇ ਜੰਗਲੀ ਸੂਰਾਂ ਤੋਂ ਜੋ ਸਾਡੀ ਫਸਲ ਬਰਬਾਦ ਹੁੰਦੀ ਹੈ, ਉਸ
ਗੰਨੇ ਬਾਰੇ ਗੰਨੇ ਬਾਰੇ ਮੈਂ ਪਤਾ
ਗੰਨੇ।
ਮਾਮਲੇ 'ਚ ਹਥਿਆਰਾਂ ਦਾ ਲਾਇਸੈਂਸ ਦੇਣ ਦੀ ਵਿਧੀ ਸਰਲ ਬਣਾਉਣ ਦੀ ਗੱਲ ਮੰਨ ਲਈ ਗਈ ਸੀ ਉੱਨੀ ਦਸੰਬਰ ਦੋ ਹਜ਼ਾਰ ਤੇਈ ਨੂੰ, ਪਰ ਇਸ ਮਾਮਲੇ ਤੇ ਇੱਕ ਕਦਮ ਵੀ ਅੱਗੇ ਨਹੀਂ ਪੁੱਟਿਆ ਗਿਆ। ਇਸੇ ਤਰ੍ਹਾਂ ਅੱਜ ਆਬਾਦਕਾਰਾਂ ਨੂੰ ਮਾਲਕੀ ਹੱਕ ਦੇਣ ਦਾ ਸਵਾਲ ਹੈ। ਜਿਹੜੇ ਲੋਕ ਗਰੀਬ ਜਾਂ ਜਿਹੜੇ ਕੋਈ ਲੋੜਵੰਦ ਲੋਕਾਂ ਨੇ ਪੰਚਾਇਤੀ ਜ਼ਮੀਨਾਂ 'ਚ ਘਰ ਪਾ ਲਏ ਨੇ, ਉਹਨਾਂ ਦੀ ਮਾਲਕੀ ਹੱਕ ਦੇਣ ਦਾ ਕੁਐਸਚਨ ਹੈ, ਆਬਾਦਕਾਰਾਂ ਨੂੰ ਮਾਲਕੀ ਹੱਕ ਦੇਣ ਦਾ ਕੁਐਸਚਨ ਹੈ। ਕਰਜ਼ੇ ਦੇ ਨਾਲ ਨਾਲ ਇਸੇ ਤਰ੍ਹਾਂ ਪਾਣੀ ਦੇ ਸਵਾਲ ਨੇ। ਹਰ ਖੇਤ ਤੱਕ ਨਹਿਰੀ ਪਾਣੀ, ਹਰ ਘਰ ਤੱਕ ਪੀਣ ਵਾਲਾ ਸਾਫ਼ ਪਾਣੀ, ਔਰ ਇਸ ਦੇ ਨਾਲ ਪੰਜਾਬ ਦੀ ਜ਼ਮੀਨ ਹੇਠ ਜਿਹੜਾ ਸਾਡਾ ਪਾਣੀ ਹੈ, ਜਿਸ ਹਿਸਾਬ ਨਾਲ ਪਾਣੀ 'ਚ ਭਾਰੇ ਤੱਤ ਨੇ, ਇਸ ਮਾਮਲੇ 'ਚ ਕੀ ਯੋਜਨਾ ਹੈ ਸਰਕਾਰ ਦੀ, ਪੂਰੀ ਦੀ ਪੂਰੀ ਕਾਰਜ ਯੋਜਨਾ, ਇਹ ਸਾਡੀ ਮੰਗ ਦਾ ਹਿੱਸਾ ਆ, ਤਾਂ ਜੋ ਪੰਜਾਬ ਦੇ ਵਿੱਚ ਜਿਹੜਾ ਸਾਰੇ ਲੋਕਾਂ ਦਾ ਇਹ ਸੰਕਟ ਬਣਨ ਵਾਲਾ ਆ ਕਿ ਸਾਨੂੰ ਮਾੜਾ ਪਾਣੀ ਮਿਲਣਾ, ਸਾਡੇ ਖੇਤਾਂ ਨੂੰ ਵੀ ਨਹੀਂ ਲਾਉਣ ਨੂੰ ਮਿਲਣਾ ਚੰਗਾ ਪਾਣੀ ਔਰ ਪੀਣ ਵਾਲਾ ਪਾਣੀ ਵੀ ਨਹੀਂ ਸਾਫ਼ ਮਿਲਣਾ। ਇਹ ਸਾਰੇ ਮਾਮਲੇ ਅਸੀਂ ਪੰਜ ਮਾਰਚ ਨੂੰ ਉਠਾ ਰਹੇ ਹਾਂ ਔਰ ਇਹਨਾਂ ਮਾਮਲਿਆਂ ਤੇ ਪੰਜਾਬ ਸਰਕਾਰ ਦਾ ਰੁਖ ਕੀ ਹੋਊਗਾ, ਇਹ ਗੱਲ ਪੰਜ ਮਾਰਚ ਦੇ ਸਾਰੇ ਪ੍ਰਦਰਸ਼ਨ ਨੂੰ ਤੈਅ ਕਰੇਗੀ।
ਝੋਨੇ ਦੀ ਲਿਫਟਿੰਗ ਵਾਲਾ ਵੀ ਦੱਸ ਦਿਓ, ਝੋਨੇ ਦੀ ਲਿਫਟਿੰਗ ਵਾਲਾ।
ਅਵਾਰਾ ਡੰਗਰਾਂ ਲਈ ਇਕੱਤੀ ਮਾਰਚ ਵੀਹ ਸੌ ਚੌਵੀ ਸਾਨੂੰ ਲਿਖ ਕੇ ਦਿੱਤਾ ਸੀਗਾ ਭਗਵੰਤ ਮਾਨ ਜੀ ਨੇ ਵੀ ਹਜ਼ਾਰ ਏਕੜ ਜਿਹੜਾ ਪਟਿਆਲੇ ਦੇ ਕੋਲ ਜ਼ਮੀਨ ਆ ਉਹ ਅਸੀਂ ਰਾਖਵੀਂ ਰੱਖ ਲਈ ਆ, ਉਹਦੇ 'ਚ ਡੰਗਰ ਸਾਰੇ ਛੱਡ ਦਿੱਤੇ ਜਾਣਗੇ। ਉਹ ਇਕੱਤੀ ਮਾਰਚ ਚੌਵੀ ਕਦੋਂ ਦੀ ਲੰਘ ਗਈ ਆ, ਉਹ ਵੀ ਸਾਡਾ ਫੈਸਲਾ ਨਹੀਂ ਪੂਰਾ ਹੋਇਆ। ਦੂਸਰਾ, ਸਾਡੀ ਗੰਨੇ ਦੀਆਂ ਮਿੱਲਾਂ ਚੱਲ ਰਹੀਆਂ ਨੇ, ਉਹਦੇ 'ਚ ਜਿਹੜਾ ਹਿੱਸਾ ਪੰਜਾਬ ਸਰਕਾਰ ਨੇ ਪ੍ਰਾਈਵੇਟ ਮਿੱਲਾਂ ਨੂੰ ਪਾਉਣਾ ਹੁੰਦਾ ਉਹ ਅਜੇ ਤੱਕ ਨਹੀਂ ਦਿੱਤਾ। ਉਹ ਸਾਡੀਆਂ ਪੇਮੈਂਟਾਂ ਵੀ ਸਰਕਾਰ ਵੱਲ ਖੜ੍ਹੀਆਂ ਨੇ, ਉਹ ਵੀ ਅਸੀਂ ਕਹਿੰਦੇ ਵੀ ਫੌਰੀ ਤੌਰ 'ਤੇ ਉਹ ਪੇਮੈਂਟਾਂ ਪਾਈਆਂ ਜਾਣ। ਤੀਜਾ, ਇੱਕ ਲਿਫਟ ਪੰਪਾਂ ਵਾਲੀ ਗੱਲ ਸੀ, ਦੋ ਹਜ਼ਾਰ ਤੇਈ ਤੋਂ ਬਾਅਦ ਉੱਥੇ ਜਿਹੜੇ ਬਿੱਲ ਲੱਗਦੇ ਆ ਡਿਫਾਲਟਰ ਹੋ ਗਏ, ਉੱਥੇ ਕਨੈਕਸ਼ਨ ਕੱਟੇ ਜਾ ਰਹੇ ਆ, ਲਿਫਟ ਪੰਪ ਜਿਹੜੇ ਨਹਿਰਾਂ 'ਤੇ ਲੱਗੇ ਆ, ਉਹ ਵੀ ਸਾਡੀ ਮੰਗ ਸਹਿ- ਸਹਿਮਤ ਹੋ ਗਈ ਸੀ ਸਰਕਾਰ, ਉਹ ਵੀ ਅਜੇ ਜਿਉਂ ਦਾ ਤਿਉਂ ਆ। ਇਹ ਮੰਗਾਂ 'ਤੇ ਅਸੀਂ ਕਹਿੰਦੇ ਹਾਂ ਫੌਰੀ ਤੌਰ 'ਤੇ ਵਿਚਾਰ ਸਰਕਾਰ ਕਰੇ ਤੇ ਇਹਨਾਂ ਨੂੰ ਮੰਗੇ।
ਇੱਕ ਬਹੁਤ ਵੱਡੀ ਸਮੱਸਿਆ ਆਉਣ ਵਾਲੇ ਸਮੇਂ ਵਿੱਚ ਸਾਡੇ ਸਿਰ ਆਉਣ ਵਾਲੀ ਹੈ, ਸਾਰੇ ਪੰਜਾਬ ਦੇ ਸਿਰ, ਉਹਦੀ ਬੜੀ ਅੱਜ ਕੱਲ੍ਹ ਮੀਡੀਆ ਚਰਚਾ ਹੈ। ਪਿਛਲੀ ਵਾਰੀ ਅਸੀਂ ਜਦੋਂ ਚੀਫ ਮਿਨਿਸਟਰ ਨਾਲ ਮੀਟਿੰਗ ਹੋਈ ਸੀ ਇੱਥੇ ਉੱਨੀ ਅਕਤੂਬਰ ਨੂੰ ਝੋਨੇ ਦੀ ਖਰੀਦ ਵੇਲੇ, ਉਸ ਵੇਲੇ ਅਸੀਂ ਕਿਹਾ ਸੀ ਵੀ ਤੁਹਾਡੇ ਅਫਸਰ ਕੁਛ ਕਰ ਨਹੀਂ ਰਹੇ, ਤੁਸੀਂ ਕੁਛ ਕੀਤਾ ਨਹੀਂ, ਉਹਦਾ ਨਤੀਜਾ ਇਹ ਹੈ ਵੀ ਸਪੇਸ ਹੈ ਨਹੀਂ, ਪੰਜਾਬ 'ਚੋਂ ਮੂਵਮੈਂਟ ਹੋ ਨਹੀਂ ਰਹੀ ਫੂਡ ਗ੍ਰੇਨਸ ਦੀ, ਅਤੇ ਤੁਸੀਂ ਚੌਲ ਕਿੱਥੇ ਲਵਾਓਗੇ, ਸਾਡੀ ਲੁੱਟ ਹੋਏਗੀ। ਔਰ ਉਦੋਂ ਝੂਠ ਸੱਚ ਬੋਲ ਕੇ ਮੀਟਿੰਗ ਉਹਨਾਂ ਨੇ ਸਮਾਪਤ ਕਰ ਦਿੱਤੀ, ਪਰ ਹੋਇਆ ਉਹੀ ਵੀ ਸਾਡੀ ਮੰਡੀਆਂ ਦੇ ਵਿੱਚ ਲੁੱਟ ਹੋਈ, ਝੋਨੇ ਦੀ ਖਰੀਦ ਵੇਲੇ ਕੱਟ ਲੱਗੇ। ਇਸ ਵੇਲੇ ਸਥਿਤੀ ਫੇਰ ਏਡੀ ਗੰਭੀਰ ਹੈ, ਜਿਹੜਾ ਝੋਨਾ ਰਾਈਸ ਮਿਲਰਸ ਕੋਲ ਪਿਆ, ਰੋਜ਼ ਅਸੀਂ ਖਬਰਾਂ ਪੜ੍ਹਦੇ ਹਾਂ, ਹੁਣ ਤੱਕ ਤੀਹ ਪਰਸੈਂਟ ਜਿਹੜਾ ਮਾਲ ਆ ਉਹ ਪੀੜਿਆ ਜਾ ਚੁੱਕਾ ਹੈ। ਉਹਨਾਂ ਦੇ ਉਹ ਚੀਕਾਂ ਮਾਰਦੇ ਨੇ, ਉਹਨਾਂ ਦੀ ਲੇਬਰ ਭੱਜਣ ਵਾਲੀ ਹੈ। ਜੇ ਦੂਜੇ ਸਾਲ ਲਗਾਤਾਰ, ਜਿਵੇਂ ਪਹਿਲੇ ਸਾਲ ਤਿੰਨ ਹਜ਼ਾਰ ਕਰੋੜ ਦਾ ਘਾਟਾ ਮਿਲਿੰਗ ਇੰਡਸਟਰੀ ਨੂੰ ਪਿਆ, ਜੇ ਦੂਜੇ ਸਾਲ ਫਿਰ ਘਾਟਾ ਪੈ ਗਿਆ, ਅਗਲੀ ਫਸਲ ਕਿਸੇ ਨੇ ਨਹੀਂ ਸੰਭਾਲਣੀ। ਔਰ ਇਹ ਵੀ ਨਹੀਂ ਸਪੇਸ ਕਿਸੇ ਤਰ੍ਹਾਂ ਦੀ ਵੀ ਹੈ ਨਹੀਂ, ਕਣਕ ਦੀ ਫਸਲ ਆ ਗਈ, ਇੱਕ ਸੌ ਤੀਹ ਪੈਂਤੀ ਲੱਖ ਟਨ ਕਣਕ ਹੁੰਦੀ ਹੈ। ਸਾਨੂੰ ਨਹੀਂ ਸਮਝ ਆਉਂਦੀ ਸਰਕਾਰ ਨੇ ਹੁਣ ਤੇ ਉਹ ਮੂਵਮੈਂਟ ਕਿਉਂ ਨਹੀਂ ਕਰਾਈ ਔਰ ਉੱਥੇ ਉਹਦੇ ਉਹ ਕਿੱਥੇ ਕਣਕ ਲਾਉਣਗੇ। ਇਸੇ ਤਰ੍ਹਾਂ ਜੇ ਹੁਣੇ ਤੋਂ ਉਪਰਾਲੇ ਕਰਕੇ ਸਪੇਸ ਰਾਈਸ ਦੀ ਨਾ ਬਣਾਈ ਤਾਂ ਅਗਲੀ ਫਸਲ ਫਿਰ ਖਤਰੇ 'ਚ ਪੈ ਜਾਏਗੀ। ਇੱਕ ਤੋਂ ਬਾਅਦ ਦੂਜੀ ਸਾਈਕਲ ਹੈ, ਹਰ ਛੇ ਮਹੀਨੇ ਬਾਅਦ ਫਸਲ ਆਉਂਦੀ ਹੈ। ਸਾਡੀ ਸਰਕਾਰ ਬੁਰੀ ਤਰ੍ਹਾਂ ਨਾਕਾਮ ਹੋਈ ਹੈ, ਇਹਨਾਂ ਨੇ ਕੇਂਦਰ ਨਾਲ ਰਾਬਤਾ ਕਾਇਮ ਨਹੀਂ ਰੱਖਿਆ। ਮੂਵਮੈਂਟ ਇੱਥੋਂ ਫੂਡ ਗ੍ਰੇਨਸ ਦੀ ਹੁੰਦੀ ਨਹੀਂ, ਸਭ ਤੋਂ ਸਰਪਲਸ ਫੂਡ ਗ੍ਰੇਨਸ ਦੀ ਸਟੇਟ ਪੰਜਾਬ ਹੈ ਅਤੇ ਇਹਦੀ ਸਜ਼ਾ ਮੁੜ ਕੇ ਕਿਸਾਨਾਂ ਨੂੰ ਮਿਲ ਜਾਂਦੀ ਹੈ। ਅਸੀਂ ਸਮਝਦੇ ਹਾਂ ਵੀ ਸਰਕਾਰ ਨੂੰ ਜੇ ਖੇਤੀ ਨੂੰ ਬਚਾਉਣਾ ਹੈ, ਜਿਸ ਤਰ੍ਹਾਂ ਜ਼ਿਕਰ ਕੀਤਾ ਰਮਿੰਦਰ ਹੋਰਾਂ ਨੇ, ਇਹ ਜਿਹੜਾ ਐਗਰੀਕਲਚਰ ਮਾਰਕੀਟਿੰਗ ਵੀ ਸਟੇਟ ਸਬਜੈਕਟ ਹੈ, ਇਸ ਕਰਕੇ ਬਾਸਮਤੀ ਡਾਈਵਰਸੀਫਿਕੇਸ਼ਨ ਵਾਸਤੇ ਬਾਸਮਤੀ ਦੀ ਐਮ ਐਸ ਪੀ ਦੀ ਦਾ ਪ੍ਰਬੰਧ, ਉਹਦੀ ਖਰੀਦ ਦਾ ਪ੍ਰਬੰਧ। ਆਲੂ ਮੇਨ ਕ੍ਰੌਪ ਹੈ, ਉਹਦਾ ਸਾਡੇ ਜਿਹੜੇ ਕੰਪਨੀਆਂ ਵਾਲੇ ਨੇ ਗੁਜਰਾਤ 'ਚ ਤਾਂ ਅਠਾਰਾਂ ਰੁਪਏ ਕਿਲੋ ਦੇ ਕੰਟਰੈਕਟ ਕਰਦੇ ਨੇ ਅਤੇ ਇੱਥੇ ਪੰਜਾਬ ਵਿੱਚ ਚਾਰ ਪੰਜ ਰੁਪਏ ਕਿਲੋ ਖਰੀਦਦੇ ਨੇ। ਸੇਮ ਉਹੀ ਆਲੂ ਜਿਹੜਾ ਉੱਥੇ ਲਿਜਾ ਕੇ ਫਿਰ ਉਹ ਇਹਦੇ ਮਹਿੰਗੇ ਇਹਦੇ ਵਿੱਚੋਂ ਕਮਾਈ ਕਰਦੇ ਨੇ। ਇਸੇ ਤਰ੍ਹਾਂ ਸਬਜ਼ੀਆਂ ਨੇ, ਉਹਦੇ ਵਿੱਚ ਵੀ ਸਾਡੀ ਮੰਡੀਆਂ ਦੇ ਵਿੱਚ ਲੁੱਟ ਹੁੰਦੀ ਹੈ ਅਤੇ ਕੰਜ਼ਿਊਮਰ ਦੀ ਵੀ ਲੁੱਟ ਹੁੰਦੀ ਹੈ, ਪ੍ਰੋਡਿਊਸਰ ਦੀ ਵੀ ਲੁੱਟ ਹੁੰਦੀ ਹੈ, ਦੋਹਾਂ ਪਾਸੇ ਲੁੱਟ ਹੁੰਦੀ ਹੈ। ਅਸੀਂ ਚਾਹੁੰਦੇ ਹਾਂ ਵੀ ਸਰਕਾਰ ਇਹਨਾਂ ਦੀ ਐਮ ਐਸ ਪੀ ਤੈਅ ਕਰਕੇ ਖਰੀਦ ਦਾ ਪ੍ਰਬੰਧ ਕਰੇ, ਜਿਵੇਂ ਕੇਰਲਾ ਦੀ ਸਰਕਾਰ ਕਰਦੀ ਹੈ। ਉੱਥੇ ਮੰਡੀ ਵਿੱਚ ਸ ਇੰਸਪੈਕਟਰ ਖੜ੍ਹਾ ਹੁੰਦਾ ਸਰ ਸਰਕਾਰ ਦਾ, ਜਿਹੜੀ ਢੇਰੀ ਐਮ ਐਸ ਪੀ ਤੋਂ ਹੇਠਾਂ ਹੁੰਦੀ ਹੈ ਉਹ ਸਰਕਾਰ ਦੀ ਹੋ ਜਾਂਦੀ ਹੈ ਔਰ ਉਹ ਸਾਰੀਆਂ ਸਰਕਾਰੀ ਕੰਟੀਨਾਂ ਨੂੰ, ਆਰਮੀ ਜਿੱਥੇ ਜਿੱਥੇ ਬੈਠੀ ਹੈ ਉਹਨਾਂ ਨੂੰ ਉਹ ਫਿਰ ਸਾਰੀਆਂ ਸਬਜ਼ੀਆਂ ਉਹ ਉੱਥੇ ਭੇਜਦੇ ਨੇ। ਪੰਜਾਬ ਸਰਕਾਰ ਨੂੰ ਵੀ ਅਸੀਂ ਕਈ ਵਾਰੀ ਕਹਿ ਚੁੱਕੇ ਹਾਂ, ਅਸੀਂ ਹੁਣ ਸਾਡੀ ਇਹ ਮੰਗ ਹੈ ਵੀ ਇਹ ਇਹਨਾਂ ਫਸਲਾਂ ਦੀ ਐਮ ਐਸ ਪੀ ਤੈਅ ਕਰਕੇ ਇਹਦਾ ਵੀ ਖਰੀਦ ਦਾ ਪ੍ਰਬੰਧ ਕੀਤਾ ਜਾਏ।
ਅੰਗਰੇਜ਼ ਕਹਿਣਾ ਕੁਛ ਤਾਂ ਅੰਗਰੇਜ਼ ਕਹਿਣਾ ਕਰ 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 ਕਰ।
ਠੀਕ ਹੈ ਨਾ ਬਸ।
ਠੀਕ ਹੈ ਸਰ, ਠੀਕ ਹੈ।
ਉੱਚੀ ਬੋਲੀ।
ਇੱਕ ਅਸੀਂ ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਪਿਛਲੇ ਸਮੇਂ ਦੇ ਵਿੱਚ ਸਰਕਾਰ ਨੇ ਖੇਤੀਬਾੜੀ ਨੀਤੀ ਦਾ ਖਰੜਾ ਜਾਰੀ ਕੀਤਾ ਸੀ, ਉਹਦੇ 'ਤੇ ਜਥੇਬੰਦੀਆਂ ਨੇ ਸੁਝਾਅ ਵੀ ਆਪਦੇ ਭੇਜੇ ਸੀ, ਪਰ ਸਰਕਾਰ ਨੇ ਉਹਨੂੰ ਉਵੇਂ ਜਿਵੇਂ ਪੈਂਡਿੰਗ ਰੱਖਿਆ ਹੋਇਆ। ਅਸੀਂ ਇਹ ਮੰਗ ਕਰਦੇ ਹਾਂ ਵੀ ਸਰਕਾਰ ਜਥੇਬੰਦੀਆਂ ਦੇ ਸੁਝਾਅ ਵਿੱਚ ਸ਼ਾਮਲ ਕਰਕੇ ਪੂਰੀ ਖੇਤੀ ਨੀਤੀ ਜਾਰੀ ਕਰੇ, ਜਿਹਦੇ ਵਿੱਚ ਸਾਡੀ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਔਰਤਾਂ ਨੂੰ ਸੱਠ ਸਾਲ ਦੀ ਉਮਰ ਪੂਰੀ ਹੋਣ 'ਤੇ ਦਸ ਹਜ਼ਾਰ ਰੁਪਏ ਪ੍ਰਤੀ ਮਹੀਨਾ ਪੈਨਸ਼ਨ ਦੇਣ ਦੀ ਗੱਲ ਵੀ ਸਾਡੀ ਕੀਤੀ ਹੋਈ ਆ। ਉਹ ਵੀ ਮੰਗ ਅਸੀਂ ਪੰਜਾਬ ਸਰਕਾਰ ਤੋਂ ਕਰਦੇ ਹਾਂ। ਅਤੇ ਜਿਹੜਾ ਮਤਲਬ ਪੰਜਾਬ ਸਰਕਾਰ ਦੀ ਖੇਤੀ ਨੀਤੀ ਹੈ, ਜੇ ਉਹ ਨਹੀਂ ਬਣਦੀ ਤਾਂ ਫਿਰ ਸਰਕਾਰ ਉਝੜੇ ਪਈ ਰਹੂਗੀ। ਜਿਹੜੀਆਂ ਕਿਸਾਨਾਂ ਦੀਆਂ ਸਮੱਸਿਆਵਾਂ ਦਾ ਹੱਲ ਹੈ, ਉਹਦੇ ਵਾਸਤੇ ਕੋਈ ਲਾਈਨ ਨਹੀਂ ਬਣ ਸਕੂਗੀ। ਇਸ।